ਸ਼ਹਿਰ ਸੋਰੋ ਦੀਆਂ ਗਲੀਆਂ ਤੇ ਟਾਈਮ ਹੋ ਗਿਆ ਸਵੇਰੇ ਗਿਆਰਾਂ ਕੁ ਵਜੇ ਦਾ। ਥੋੜਾ ਲੇਟ ਹੋ ਗਏ ਆ, ਪਰ ਲੇਟ ਹੋਣਾ ਵੀ ਜ਼ਰੂਰੀ ਇਸ ਲਈ ਸੀਗਾ ਕਿ ਵੀਡੀਓ ਜਿਹੜੀ ਸਾਡੀ ਪਈ ਸੀ ਉਹ ਥੋੜੀ ਜੀ ਵਰਸਟ ਕੁਆਲਿਟੀ 'ਚ ਪੈ ਗਈ ਸੀ, ਹੁਣ ਵਧੀਆ ਪਾਤੀ ਹੈ ਜੀ। ਅੱਜ ਦਾ ਜਿਹੜਾ ਸਫ਼ਰ ਹੋਣ ਵਾਲਾ ਹੈ ਉਹ ਤਕਰੀਬਨ ਉਹੀ ਚਾਲੀ ਪੰਤਾਲੀ ਪੰਜਾਹ ਕਿਲੋਮੀਟਰ ਦੇ ਕਰੀਬ ਹੋਏਗਾ। ਉਹ ਵਰਿੰਦਾਵਨ ਇੱਥੋਂ ਇੱਕ ਸੌ ਤੀਹ ਕਿਲੋਮੀਟਰ ਰਹਿ ਗਿਆ ਤੇ ਛੇਤੀ ਛੇਤੀ ਕਰ ਜਾਂਗੇ ਜੀ ਪਾਰ। ਆਹ ਲਿਆ ਜੀ ਇੱਕ ਸੋਲਰ ਪੈਨਲ ਹੈ ਜੀ, ਤੇ ਇਹਦੇ ਨਾਲ ਹੁਣ ਸਾਡੀ ਬਿਜਲੀ ਦੀ ਪੂਰਤੀ ਹੋ ਜਾਇਆ ਕਰੇਗੀ ਤੇ ਇਹਦੇ ਨਾਲ ਹੁਣ ਇੱਕ ਅੱਧਾ ਬੈਟਰਾ ਵੀ ਲੈ ਲਾਂਗੇ ਜੀ। ਇੱਧਰ ਕੇਲੇ ਲਏ ਜਾ ਰਹੇ ਨੇ ਤੇ ਹੁਣ ਖਾ ਪੀ ਲਵਾਂਗੇ ਇਹੀ ਤੇ ਅੱਗੋਂ ਜਾ ਕੇ ਕੁਝ ਹੋਰ ਵੀ ਖਾ ਲਾਂਗੇ। ਸੋਰੋਂ ਸ਼ਹਿਰ ਤੇ ਸੋਰੋਂ ਸ਼ਹਿਰ ਦੇ ਇਹ ਮਹੱਲੇ ਭੂਤ ਬੰਗਲੇ ਵੱਲ ਜਾ ਰਹੇ ਦੇਸੀ ਸਾਈਕਲਾਂ ਵਾਲੇ, ਤੇ ਹੁਣ ਦੇਖਦੇ ਹਾਂ ਕਿੱਥੇ ਕਰਕੇ ਹੈਗਾ ਭੂਤ ਵਾਲਿਆਂ ਦਾ ਬੰਗਲਾ ਜੀ। ਉੱਥੇ ਜਾ ਕੇ ਦੇਖਦੇ ਹਾਂ ਕੀ ਬਣਦਾ, ਕੀ ਦਿਖਦਾ ਤੇ ਕੀ ਅਸੀਂ ਫਾਈਂਡ ਕਰ ਪਾਉਂਦੇ ਹਾਂ। ਤੇ ਕਹਿੰਦੇ ਆ ਕਿ ਉੱਥੇ ਇੱਕ ਐਸੀ ਮਤਲਬ ਉਹ ਹੈਗੀ ਆ ਕਿਤਾਬ ਜਾਂ ਗ੍ਰੰਥ ਜਾਂ ਕਿਸੇ ਚੀਜ਼ ਦੀ ਕੋਈ ਐਸੀ ਬੁੱਕ ਜਿਹੜੀ ਅੱਜ ਤੱਕ ਕੋਈ ਨਹੀਂ ਪੜ੍ਹ ਪਾਇਆ, ਤੇ ਉਹ ਜਾ ਕੇ ਹੁਣ ਅੱਜ ਨੀਸ਼ੂ ਪੜ੍ਹ ਕੇ ਦਿਖਾਊਗਾ। ਭਾਵੇਂ ਪੁੱਠੀ ਸਿੱਧੀ ਪੜ੍ਹ ਦਈਏ, ਭਾਵੇਂ ਚਿੰਮਣ ਜੇ ਕੋਈ ਭੂਤ ਪ੍ਰੇਤ, ਪਰ ਅਸੀਂ ਪੜ੍ਹ ਕੇ ਦਿਖਾਵਾਂਗੇ। ਜਿਹੜਾ ਤੁਸੀਂ ਖੱਬੇ ਹੱਥ ਦੇਖ ਰਹੇ ਹੋ ਇਹ ਹੈ ਜੀ ਭੂਤਾਂ ਦਾ ਕਿਲ੍ਹਾ ਜਿਹਾ, ਤੇ ਇਹ ਭੂਤਾਂ ਨੇ ਆਪਣੇ ਨਖੂਨਾਂ ਨਾਲ ਖੁਰਚ ਖੁਰਚ ਕੇ ਤਿਆਰ ਕਰਿਆ ਜੀ, ਖੁਰਚ ਖੁਰਚ ਕੇ ਕੰਮ ਤਿਆਰ ਕਰਿਆ ਹੋਇਆ ਸਾਰਾ ਇਹ। ਆਓ ਅੰਦਰ ਜਾ ਕੇ ਦੇਖਦੇ ਹਾਂ ਕੀ ਹੈ ਜੀ। ਇੱਧਰ ਆਪਣੇ ਭਰਾ ਨਾਲ ਵਾਰਤਾਲਾਪ ਕਰੀ ਜਾਂਦੇ ਸੀਗੇ ਤੇ ਬਾਈ ਕਹਿ ਰਿਹਾ ਕਿ ਤੁਲਸੀਦਾਸ ਜੀ ਦਾ ਜਨਮ ਸਥਾਨ ਹੈ ਉਹ ਸੋਰੋਂ ਦੇ ਵਿੱਚ ਹੀ ਪੈਂਦਾ ਹੈ, ਤੇ ਉਸਕਾ ਕਿਆ ਨਾਮ ਹੈ ਜੋ ਸਥਾਨ ਹੈ?
ਬਦਰੀਆ।
ਬਾਦਰੀਆ। ਇਸ ਟਾਈਮ ਅਸੀਂ ਖੜੇ ਸੀਗੇ, ਇਹ ਮੰਦਿਰ ਦਾ ਨਾਮ ਕਿਆ ਹੈ?
ਸੀਤਾਰਾਮ ਮੰਦਿਰ।
ਸੀਤਾਰਾਮ ਮੰਦਿਰ ਹੈ ਜੀ, ਸੀਤਾਰਾਮ। ਤੇ ਫਿਰ ਚਲਾਓ ਅੰਦਰ ਜਾ ਕੇ ਉਹ ਗ੍ਰੰਥ ਦੇਖਦੇ ਹਾਂ ਜਿਹੜਾ ਅੱਗੋਂ ਪੜ੍ਹੋ ਤੇ ਪਿੱਛੋਂ ਭੁੱਲ ਜਾਓਗੇ। ਤੇ ਚਲਾਓ ਅਸੀਂ ਯਾਦ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿ ਆਪਾਂ ਕਿੰਨਾ ਕੁ ਯਾਦ ਕਰ ਸਕਦੇ ਹਾਂ। ਚਲਾ ਜਾਓ ਫਟਾਫਟ ਜੀ, ਕਾਹਲੀ ਬਹੁਤ ਕਰਨੀ ਪੈਣੀ ਹੈ ਕਿਉਂਕਿ ਅਸੀਂ ਲੇਟ ਹੋਏ ਪਏ ਹਾਂ। ਆਏ ਬਿੱਟੂ। ਸੀਤਾਰਾਮ ਟੈਂਪਲ ਜਿਹੜਾ ਸੋਰੋਂ ਡਿਸਟ੍ਰਿਕਟ ਕਾਸਗੰਜ ਦੇ ਵਿੱਚ ਹੈ, ਉਹ ਤਕਰੀਬਨ ਸੰਵਤ ਬਾਰਾਂ ਸੌ ਛੱਬੀ ਤੋਂ ਸੋਲਾਂ ਸੌ ਉਣਹੱਤਰ ਸੀ। ਇਹ ਪੁੱਠਾ ਗਿਣਿਆ ਜਾਂਦਾ ਜਿਹੜਾ ਕਾਮਨ ਐਰਾ ਹੁੰਦਾ ਹੈਗਾ, ਜਿੱਦਾਂ ਬੀ ਸੀ ਆਪਾਂ ਕਹਿ ਦਿੰਦੇ ਹਾਂ ਬਿਫੋਰ ਕ੍ਰਾਈਸਟ, ਏ ਡੀ ਆਪਾਂ ਕਹਿ ਦਿੰਦੇ ਹਾਂ ਐਨੋ ਡੋਮਿਨੀ, ਤੇ ਇਦਾਂ ਇਹ ਪੁੱਠਾ ਗਿਣਿਆ ਜਾਂਦਾ ਸੀ ਜਿਹੜਾ ਹੁੰਦਾ ਏ ਡੀ ਅਗਾਂਹ ਨੂੰ ਗਿਣਿਆ ਜਾਂਦਾ ਹੈ, ਜਿੱਦਾਂ ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ ਸੈਂਚੁਰੀ ਜੇ ਉਹ ਹਿਸਾਬ ਹੁੰਦਾ ਜੀ, ਤੇ ਇਹ ਪਿੱਛੇ ਨੂੰ ਗਿਣਿਆ ਜਾਂਦਾ ਹੈ। ਤੇ ਇਹ ਉਦੋਂ ਦਾ ਬਣਿਆ ਹੋਇਆ ਕਾਫੀ, ਮਤਲਬ ਇਹਨੂੰ ਹਜ਼ਾਰਾਂ ਸਾਲ ਹੀ ਹੋ ਗਏ ਇੱਕ ਹਿਸਾਬ ਨਾਲ ਇਹ ਮੰਦਿਰ ਨੂੰ ਬਣੇ ਹੋਏ, ਤੇ ਕਾਫੀ ਪ੍ਰਾਚੀਨ ਹੈ ਇਹ ਸੀਤਾਰਾਮ ਮੰਦਿਰ ਜਿਹੜਾ ਕਿ ਭੂਤਾਂ ਨੇ ਖੁਰਚ ਖੁਰਚ ਕੇ ਬਣਾਇਆ ਆਪਣੇ ਨਖੂਨਾਂ ਨਾਲ ਜੀ। ਚਲਾਓ ਅੰਦਰ ਜਾ ਕੇ ਦੇਖਦੇ ਹਾਂ ਜੀ। ਸੀਤਾਰਾਮ ਮੰਦਿਰ ਜੀ, ਤੇ ਇਹ ਭੂਤਾਂ ਦੇ ਦੁਆਰਾ ਜਿਹੜਾ ਨਖੂਨ ਖੁਰਚ ਖੁਰਚ ਕੇ ਖੁਰਚ ਖੁਰਚ ਕੇ ਕਲਾਕਾਰੀਆਂ ਕਰੀਆਂ ਗਈਆਂ।
ਭਾਸ਼ਾ ਸਮਝ ਨਹੀਂ ਆ ਰਹੀ, ਪਤਾ ਨਹੀਂ ਕੀ ਲਿਖਿਆ ਹੋਇਆ ਹੈ। ਲਿਖੀ ਤਾਂ ਹਿੰਦੀ ਹਿੰਦੀ ਜੀ ਹੈ, ਪਰ ਜਿਵੇਂ ਸਕੇ ਪੁੱਤਰ ਸਾਜੋ ਸ਼ਿਸ਼ੁਨਾ ਰਸੁਕ ਬੇਤਰ ਦੇ ਵਤੇ ਕਤਲ, ਜੋ ਵੀ ਲਿਖਿਆ ਹੈ ਇਹ ਕਿਸੇ ਵੀ ਤਰ੍ਹਾਂ ਸਮਝ ਨਹੀਂ ਆ ਰਿਹਾ। ग्रंथ नहीं है ये, यहाँ पर ग्रंथ नहीं है, है ना, इसी के ऊपर लिखा गया है। ਅਸੀਂ ਗ੍ਰੰਥ ਗ੍ਰੰਥ ਲਾਈ ਬੈਠੇ ਸੀਗੇ, ਗ੍ਰੰਥ ਨਹੀਂ ਹੈਗਾ ਇਹ। ਇਹ ਪਿੱਲਰ ਜੇ ਨੇ ਜਿਹੜੇ ਬਣੇ ਹੋਏ ਨੇ, ਖੰਭੇ ਜੇ, ਇਹਨਾਂ ਤੇ ਲਿਖਿਆ ਗਿਆ ਹੈ।
इसे कोई पढ़ नहीं सकता।
पढ़ा तो जा रहा है। लस्य समता पुला भेदी सुकलसा शत्रु के पीड़ित श्रीमत वसुत्रा पीड़ित साला पलुत न जात सूत्र शिट्र शिशिम समरणी। मतलब है हिंदी भाषा है ये, पर समझ नहीं आ रहा मतलब लिखना क्या चाहते थे वो, है ना, ये समझ नहीं आ रहा वो लिखना क्या चाहते थे। ਤੇ ਚਲੋ ਪੁੱਠਾ ਸਿੱਧਾ ਐਵੇਂ ਪੜ੍ਹ ਨਾ ਦਈਏ, ਜਿਵੇਂ ਭੂਤ ਆਪਣੇ ਚਿੰਮੜ ਜਾਵੇ ਜੀ। ਤੇ ਹਰੀ ਹਰੀ ਬੋਲ। ਇਹ ਸਮਝ ਨਹੀਂ ਆਉਂਦਾ ਪਿਆ ਲਿਖਿਆ ਕੀ ਹੋਇਆ ਜੀ। ਜਿੱਦਾਂ ਹੁਣ ਲਿਖਿਆ, ਕਾਇਆ ਕੀ ਯਹਾਂ ਕ੍ਰਿਤਿਆ ਦੇਵਲੋਕੇ ਗਣਤः, ਥੋੜੀ ਸੰਸਕ੍ਰਿਤ ਜੀਵ ਜੀ ਵਿੱਚ ਹੋਈ ਹੋਈ ਹੈ। ਪਮਲਾਤਰਾ ਸੂਤਿਆ ਘਣ ਧੁੰਗਰਿਆ। ਚਲੋ ਰਹਿਣ ਦਿੰਦੇ ਆ ਜੀ, ਪੁੱਠਾ ਸਿੱਧਾ ਪੜ੍ਹ ਕੇ ਐਵੇਂ ਪੰਗਾ ਨਾ ਲੈ ਲਈਏ। ਇੱਧਰ ਸੀਤਾਰਾਮ ਵਿਗ੍ਰਹਿ ਜੀ, ਨੀਮ ਕਰੋਲੀ ਬਾਬਾ ਜੀ, ਆਪਣੇ ਹਨੁਮਾਨ ਜੀ, ਜਿਨ੍ਹਾਂ ਉੱਤੇ ਚਾਂਦੀ ਦਾ ਵਰਕ ਕਰਿਆ ਗਿਆ ਹੈ। ਤੇ ਇੱਧਰ ਆਪਣੇ ਹੋਰ ਵਿਗ੍ਰਹਿ ਨੇ ਜੀ। ਜੇ ਇਤਿਹਾਸ ਪੜ੍ਹੀਏ ਤਾਂ ਇਤਿਹਾਸ ਕੀ ਕਹਿੰਦਾ, ਉਹ ਮਾੜਾ ਜਿਹਾ ਬਿਆਨ ਕਰ ਦਿੰਨੇ ਆ। The religious significance of Soron is well known since ancient period. According to mythological belief, it was originally called Ukala Kshetra, but after the demon Hiranyakashipu was slain here by Vishnu in the Varaha avatar, its name was changed to Sulakshetra or the place of good deed. The Sita Ramji temple is located on the mound known as the Old Kila. According to the local tradition, the temple may be ascribed the, to the period of Raja Somdatt of Soron. This east-facing temple is square in plan and built using stone blocks of lime, concrete and gravel. The original structure of the temple must have consisted of sanctum sanctorum, Garbhagriha, a pillared mandapa and the Nagara Shikhara. It's believed that during the medieval period, the Shikhara and the Garbhagriha of the temple was damaged, and later around one thousand six hundred C E Common Era, this temple was renovated by the locals. Presently, the pillared mandapa is being used as Garbhagriha and the idols are placed in it are not in their original form but were installed at the later stage. On the external surface of the temple in the Jangha region, there are several plaques engraved with uh, geometric design, Kirti Mukha and miniature images of deities. There are numerous records of pilgrimage inscribed on the pillars and walls of Mandapa, which denote the Soron was a major pilgrimage center in the ancient time. Out of this record, the earliest bear the date in Samvat twelve twenty-six or sixteen seventy-nine Common Era. Hence, the origin of the temple must be placed prior to eleven seventy-nine C. The temple of Sitaramji was notified as a centrally protected monument of Archaeological Survey of India in the year nineteen twenty. Superintending Archaeologist, Agra Circle. ਤੇ ਇਹ ਅੰਗਰੇਜ਼ੀ ਵਾਲਾ ਕੰਮ ਹੋ ਗਿਆ ਜਿਹੜਾ ਮਾੜਾ ਮੋਟਾ ਹੀ ਆਉਂਦਾ ਜੀ। ਇੱਧਰ ਆ ਗਿਆ ਜੀ ਸੀਤਾਰਾਮ ਮੰਦਿਰ, ਸੋਰੋਂ, ਜਨਪਦ ਕਾਸਗੰਜ। ਇਹ ਹਿੰਦੀ ਵਾਲਾ ਕੰਮ ਹੈ ਜੀ, ਇਹ ਪੋਜ਼ ਕਰਕੇ ਪੜ੍ਹ ਸਕਦੇ ਹੋ। ਇਹ ਜਿਹੜਾ ਤੁਸੀਂ ਮੰਦਿਰ ਦੇਖਿਆ ਜੀ ਸੀਤਾਰਾਮ ਟੈਂਪਲ, ਇਹ ਇੱਕ ਰਾਤ ਦੇ ਵਿੱਚ ਹੀ ਭੂਤਾਂ ਦੁਆਰਾ ਬਣਾਇਆ ਗਿਆ ਸੀਗਾ ਤੇ ਭੂਤਾਂ ਨੇ ਇਹਨੂੰ ਇੱਕ ਰਾਤ 'ਚ ਹੀ ਫਟਾਫਟ ਤਿਆਰ ਕਰਤਾ ਸੀਗਾ। ਉਹਨਾਂ ਨੂੰ ਵੀ ਕਾਹਲੀ ਹੋਣੀ ਕਿਸੇ ਚੀਜ਼ ਦੀ ਤੇ ਨਾਲ ਹੀ ਆਪਣੇ ਨਖੂਨਾਂ ਨਾਲ ਇੱਥੇ ਇੱਕ ਭਾਸ਼ਾ ਵੀ ਲਿਖ ਗਏ ਜਿਹੜੀ ਕਿਸੇ ਨੂੰ ਸਮਝ ਨਹੀਂ ਆਉਂਦੀ। ਬਸ ਉਹ ਹੀ ਉਹਨਾਂ ਦਾ ਮਨ ਕਰਿਆ ਹੋਣਾ ਤੇ ਮਾੜਾ ਨਖੂਨ ਜੇ ਖੁਰਚਣ, ਵੈਸੇ ਉਹ ਵੱਡੇ ਹੋ ਗਏ ਹੋਣੇ, ਖੁਰਚ ਖੁਰਚ ਕੇ ਉਹਨਾਂ ਨੇ ਉੱਤੇ ਲਿਖਤਾ ਜੀ। ਜ਼ਿਲ੍ਹਾ ਹੈ ਜੀ ਕਾਸਗੰਜ ਤੇ ਕਾਸਗੰਜ ਤੋਂ ਬਾਅਦ ਹੁਣ ਏਰੀਆ ਹੈ ਜੀ ਇਹ ਸੋਰੋਂ, ਤੇ ਸੋਰੋਂ ਤੋਂ ਹੁਣ ਅਸੀਂ ਜਾਵਾਂਗੇ ਵਰਿੰਦਾਵਨ। ਵਰਿੰਦਾਵਨ ਤੋਂ ਇੱਕ ਸੌ ਪੱਚੀ ਕਿਲੋਮੀਟਰ ਦੇ ਲਗਭਗ ਹੈਗਾ ਤੇ ਪੀਪੀ ਦੀ ਆਵਾਜ਼ਾਂ ਦੇ ਨਾਲ ਸਾਈਕਲ ਦੀਆਂ ਟੱਲੀਆਂ ਦੀ ਆਵਾਜ਼ਾਂ ਵੀ ਮੈਚ ਕਰਾ ਦਾਂਗੇ। ਸ਼ਹਿਰ ਆ ਗਿਆ ਕਾਸਗੰਜ ਜੀ ਤੇ ਇਹ ਇੱਕ ਜ਼ਿਲ੍ਹਾ ਹੈ। ਇਹਦੇ ਜਿਹੜਾ ਆਪਣਾ ਪਿੱਛੇ ਸੋਰਨ ਲੰਘਿਆ ਸੀਗਾ, ਉਹ ਸੋਰੋਂ ਵੀ ਇਹਦੇ ਜ਼ਿਲ੍ਹੇ ਦਾ ਉਪ ਜ਼ਿਲ੍ਹਾ, ਯਾਨੀ ਕਿ ਉਹਦਾ ਹੀ ਇੱਕ ਉਸ ਛੋਟਾ ਜਿਹਾ ਕਸਬਾ ਹੈਗਾ। ਪਿੱਛੇ ਜਿਹੜਾ ਸ਼ਹਿਰ ਸੋਰੋਂ ਲੰਘਿਆ ਸੀਗਾ, ਉਹ ਇਹੀ ਜ਼ਿਲ੍ਹੇ ਦਾ ਇੱਕ ਛੋਟਾ ਜਿਹਾ ਕਸਬਾ ਹੈ। ਗਰਮੀ ਨੇ ਕਰਾਏ ਪਏ ਬੁਰੇ ਹਾਲ ਹੈ ਜੀ ਤੇ ਜਮਾ ਤਿੱਖੀ ਧੁੱਪ ਪੈ ਰਹੀ ਹੈ, ਚੀਰਦੀ ਜਾਂਦੀ ਪਈ ਹੈ ਸਾਰੇ ਸਰੀਰ ਨੂੰ ਜੀ। ਇੱਧਰ ਕਾਂਵੜ ਲੈ ਆ ਰਹੇ ਨੇ ਆਪਣੇ ਘਰਾਂ ਵੱਲ ਨੂੰ ਤੇ ਸਾਵਣ ਦਾ ਮਹੀਨਾ ਵੀ ਸ਼ੁਰੂ ਹੋਣ ਲੱਗਾ ਗਿਆਰਾਂ ਤਰੀਕ ਤੋਂ ਜੀ। ਮੌਸਮ ਜ਼ਿਆਦਾ ਬੇਹਾਲ ਹੋ ਗਿਆ ਅੱਜ ਤੇ ਕਈ ਦਿਨਾਂ ਬਾਅਦ ਅੱਜ ਮੌਸਮ ਆਪਣੇ ਵੱਸ ਤੋਂ ਬਾਹਰ ਹੋ ਗਿਆ ਹੈ। ਅੱਜ ਗਰਮੀ ਵੀ ਲੱਗ ਰਹੀ ਹੈ ਤੇ ਦੂਜਾ ਮੌਸਮ ਵੀ ਆਪਣੇ ਵੱਲ ਦਾ ਹੈ ਨਹੀਂਗਾ।
ਹਵਾ ਵੀ ਪੁੱਠੀ ਚੱਲ ਰਹੀ ਹੈ, ਜਿਹਦੇ ਕਰਕੇ ਸਾਈਕਲ ਵੀ ਨਹੀਂ ਖਿੱਚੇ ਜਾ ਰਹੇ। ਅੱਜ ਸਵੇਰ ਦੇ ਚੱਲੇ ਆ ਤੇ ਛੱਬੀ ਸਤਾਈ ਕਿਲੋਮੀਟਰ ਰਿਕਵਰ ਕਰ ਪਾਏ ਆ। ਅੱਜ ਅਸੀਂ ਕੈਂਪਿੰਗ ਕਰਾਂਗੇ ਤੇ ਕੈਂਪਿੰਗ ਕਿਸੇ ਵੀ ਪੰਪ ਪੰਪ ਤੇ ਕਰ ਲਾਂਗੇ। ਕੋਸ਼ਿਸ਼ ਇਹ ਹੈ ਕਿ ਦੋਨੋਂ ਕੈਂਪ ਲਾਈਏ। ਇੱਕ ਕੈਂਪ ਆਪਣਾ ਜਿਹੜਾ ਉਹ ਟੁੱਟ ਗਿਆ ਸੀਗਾ, ਉਹ ਡੰਡੇ ਦੇ ਵਿੱਚੋਂ ਦੀ ਇਲਾਸਟਿਕ ਦੀ ਜਿਹੜੀ ਰੱਸੀ ਹੁੰਦੀ ਆ ਉਹ ਟੁੱਟ ਗਈ ਸੀ। ਫਿਰ ਹੁਣ ਅਸੀਂ ਪਲਾਨ ਇਹੀ ਕਰਿਆ ਕਿ ਟੈਂਟ ਵੈਸੇ ਅੱਜ ਲਾਉਣਾ ਪੈਣਾ, ਕਿਉਂਕਿ ਕੋਈ ਗੁਰੂ ਘਰ ਹੈ ਨਹੀਂ ਅੱਗੇ। ਨਾਲੇ ਹੁਣ ਅਸੀਂ ਜ਼ਿਆਦਾਤਰ ਕੋਸ਼ਿਸ਼ ਕਰਿਆ ਕਰਾਂਗੇ ਕਿ ਟੈਂਟ ਦੇ ਵਿੱਚ ਹੀ ਰਿਹਾ ਕਰੀਏ, ਕਿਉਂਕਿ ਆਪਣਾ ਵੀ ਥੋੜ੍ਹਾ ਜਿਹਾ ਵਧੀਆ ਲੱਗਦਾ ਟੈਂਟ ਦੇ ਵਿੱਚ, ਜ਼ਿਆਦਾ ਐਕਸਟਰੀਮ ਟਰੈਵਲਿੰਗ ਹੋ ਜਾਂਦੀ ਹੈ। ਅੱਜ ਤਾਂ ਸੜਕਾਂ ਹੀ ਨੱਪੀ ਜਾਂਦੇ ਆ, ਅੱਜ ਨਹੀਂ ਬਣ ਪਾਈ ਗੱਲ ਕੋਈ ਕੰਟੈਂਟ ਵਾਲੀ, ਸੜਕਾਂ ਹੀ ਸੜਕਾਂ ਨੇ ਅੱਜ ਬਸ ਸਰਫ ਸਫਰ ਹੀ ਸਫਰ ਦੇਖੋ, ਆਹ ਹੀ ਰਾਹ ਨੇ ਜੀ ਵਰਿੰਦਾਵਨ ਤੱਕ, ਇਹੋ ਜਿਹੇ ਹੀ ਰਾਹ ਨੇ। ਫਿਰ ਵਰਿੰਦਾਵਨ ਜਾ ਕੇ ਦਿਖਾਵਾਂਗੇ ਅੱਡ ਅੱਡ ਮੰਦਿਰ ਉੱਥੇ ਦੇ ਇਤਿਹਾਸ ਤੇ ਉੱਥੇ ਦੀਆਂ ਹੋਰ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਹੈਗੀਆਂ, ਜਿਵੇਂ ਤਟੀਏ ਸਥਾਨ ਜਿੱਥੇ ਜਮਾਂ ਹੀ ਸਤਿਯੁਗ ਵਾਲੀ ਵਾਈਬ ਆਉਂਦੀ ਹੈ। ਹੋਰ ਕਈ ਥਾਵਾਂ ਨੇ, ਭਾਂਡੀਰਵਨ, ਹੋਰ ਉੱਥੇ ਇੱਕ ਗੋਪੇਸ਼ਵਰ ਮਹਾਦੇਵ ਟੈਂਪਲ ਹੈ, ਉਹ ਵੀ ਦਿਖਾਵਾਂਗੇ। ਬਹੁਤ ਥਾਵਾਂ ਨੇ। ਇਸ ਟਾਈਮ ਤਾਂ ਬਾਈ ਸੜਕਾਂ ਹੀ ਨੇ, ਸੜਕਾਂ ਹੀ ਦੇਖ ਲਓ ਤੇ ਮਾਫੀ ਚਾਹੁੰਦੇ ਆ, ਕੁਝ ਹੈ ਨਹੀਂਗਾ ਤੇ ਕੀ ਕਰੀਏ। ਆਹ ਦੇਖੋ ਸਕੂਲ ਜੀ ਆਪਣਾ ਜੀ ਡੀ ਗੋਇਨਕਾ, ਤੇ ਇਹ ਕਾਫੀ ਮਹਿੰਗੀ ਸਕੂਲ ਦੀ ਰੇਂਜ ਹੈ ਤੇ ਕਾਫੀ ਵਧੀਆ ਸਕੂਲ ਦੀ ਰੇਂਜ ਹੈ। C B S E board, Central Board of Secondary Education Delhi ਦੇ ਨਾਲ ਇਹ ਸੰਬੰਧਿਤ ਹੈ ਤੇ ਆਪਣਾ ਇਹ ਨਾ ਨਾ ਕਰਦੇ ਦੀ ਫੀਸ ਵੀ ਦਸ ਤੋਂ ਪੰਦਰਾਂ ਹਜ਼ਾਰ ਰੁਪਇਆ ਪਰ ਮੰਥ ਹੈ ਜੀ ਇੱਕ ਬੱਚੇ ਦੀ। ਪਿੰਡ ਦਾ ਨਾਂ ਚੈੱਕ ਕਰੋ ਜੀ, ਡੋਕਰੀਆ ਕਾ ਨਗਲਾ। ਪਿੰਡ ਇੱਥੇ ਬੜੇ ਜ਼ਬਰਦਸਤ ਹੁੰਦੇ ਨੇ। ਸਫਰਾਂ ਤੇ ਆ, ਸ਼ਹਿਰਾਂ ਤੇ ਨਹੀਂ, ਅੱਜ ਵਾਕਿਆ ਹੀ ਸਫਰਾਂ ਤੇ ਹੈਗੇ ਆ। ਕੋਈ ਸੈਰ ਕਰਨ ਵਾਲੀ ਥਾਂ ਹੈ ਹੀ ਨਹੀਂ ਇੱਥੇ ਕਿ ਬੰਦਾ ਚੱਲ ਖੜ ਕੇ ਦੇਖ ਸਕੇ। ਇੱਕ ਭੂਤਾਂ ਦੀ ਹਵੇਲੀ ਦਿਖਾਈ ਆ, ਉਸ ਤੋਂ ਬਗੈਰ ਤਾਂ ਫਿਰ ਇੱਧਰ ਮੱਝਾਂ ਹੀ ਦੇਖ ਲਓ। ਮੱਝ ਆਪਣੀ ਭੈਂਸ ਹੋਤੀ ਹੈ। ਚਲਦੇ ਚਲਦੇ ਇੱਕ ਮੰਦਿਰ ਦਿਖਿਆ ਜੀ ਰਾਹ ਦੇ ਵਿੱਚ, ਬੜਾ ਹੀ ਸੋਹਣਾ ਮੰਦਿਰ। ਥੋੜਾ ਜਿਹਾ ਇੱਥੋਂ ਸਾਈਡ ਤੋਂ ਸ਼ਾਇਦ ਖੰਡਿਤ ਜਿਹਾ ਹੋਇਆ ਹੋਇਆ ਤੇ ਇੱਧਰ ਪੇੜ ਵੀ ਵੱਢਿਆ ਹੋਇਆ, ਪਤਾ ਨਹੀਂ ਕਿਉਂ ਜੀ। ਇੱਧਰ ਆਪਣੇ ਹਨੂਮਾਨ ਜੀ ਦੇ ਦਰਸ਼ਨ ਕਰੋ ਤੇ ਵਾਹ ਜੀ ਵਾਹ, ਵਾਹ ਜੀ ਵਾਹ। ਉੱਪਰ ਆਪਣੀ ਕਾਲੀ ਮਾਤਾ ਜੀ ਨੇ ਤੇ ਨਾਲ ਕੋਈ ਤਾਂ ਹੈਗੀ ਹੈ ਜੀ। ਇੱਧਰ ਆਪਣੇ ਸ਼ਿਵਲਿੰਗ। ਬਹੁਤ ਹੀ ਪਿਆਰਾ ਮੰਦਿਰ ਰਾਹ ਦੇ ਵਿੱਚ ਯੂਪੀ ਉਧਰ ਜਾਂਦੇ ਹੋਏ ਅਗਰਸਨ ਅਗਰਸਨ ਇੰਡੀਆ।
ਪੁਜਾਰੀ ਦੋ ਕੁ ਮਿੰਟ ਵਾਸਤੇ ਆਏ ਸੀਗੇ, ਪਤਾ ਨਹੀਂ ਕੋਈ ਕੰਮ ਜਾ ਰਹੇ ਸੀਗੇ, ਉਹ ਅੱਗੇ ਚਲੇ ਗਏ ਨੇ। ਤੇ ਉਹ ਕਹਿੰਦੇ ਮੰਦਿਰ ਜਿਹੜਾ ਹੈਗਾ ਪੰਜਾਹ ਸੱਠ ਸਾਲ ਪੁਰਾਣਾ ਹੈ ਤੇ ਮੰਦਿਰ ਦੀ ਮਾਨਤਾ ਬੜੀ ਹੈ। ਹੁਣ ਜਿਵੇਂ ਸ਼ਿਵਰਾਤਰੀ ਆਏਗੀ ਤੇ ਇੱਥੇ ਲੋਕ ਗੂਗਾ ਪਾਣ ਆਉਂਦੇ ਨੇ, ਜਿਹੜਾ ਜਲ ਜਿਹਾ ਚੜਾਉਂਦੇ ਨੇ, ਕੱਚੀ ਲੱਸੀ ਜੀ ਸ਼ਿਵਲਿੰਗ ਤੇ ਜੀ। ਚਲੋ ਚਲੀਏ ਅੱਗੇ ਨੂੰ, ਫਟਾਫਟ ਖੇਡ ਦਿੰਦੇ ਹਾਂ ਸਾਈਕਲ। ਤੇ ਆਹ ਬਾਈ ਬਹੁਤ ਵਧੀਆ ਕੰਮ ਦੇ ਰਿਹਾ ਹੈ। ਇਹ ਸੋਲਰ ਪੈਨਲ ਲੈ ਕੇ ਤਾਂ ਮੈਂ ਕਹਿੰਦਾ ਜ਼ਿੰਦਗੀ ਸੌਰਟਡ ਹੋ ਗਈ। ਲਾਈਫ ਮੇ ਲਗਾਇਆ, ਜਿੱਦਾਂ ਕਹਿੰਦਾ ਨਾ ਨਾ ਟਾਟਾ ਸਕਾਈ ਲਗਾ ਡਾਲਾ ਤੋ ਲਾਈਫ ਝਿੰਗਾ ਲਾਲਾ, ਇੱਥੇ ਆਪਣਾ ਸੋਲਰ ਲਗਾ ਡਾਲਾ ਤੋ ਫੋਨ ਬਿਲਕੁਲ ਖਾਲੀ ਨਹੀਂ ਹੁੰਦਾ ਤੇ ਫੋਨ ਵੀ ਝਿੰਗਾ ਲਾਲਾ ਵਾਲਾ ਕੰਮ ਹੋ ਜਾਂਦਾ। Best one Bharat solar mission. ਇਹ ਸੰਕੇਤ ਦੇ ਰਹੀ ਹੈ ਕਿ ਸੋਲਰ ਪੈਨਲ ਜਲ ਰਿਹਾ ਹੈ। ਚਲੋ ਚਲੀਏ। ਤੇ ਦੂਜੀ ਗੱਲ, ਇਹ ਸੋਲਰ ਪੈਨਲ ਮੈਂ ਚਾਰ ਸੌ ਰੁਪਈਆਂ ਦਾ ਲਿਆ ਹੈਗਾ ਵਾ, ਨਾਲ ਇਹਦੇ ਅਡੈਪਟਰ ਦੇ ਵੀਹ ਜਾਂ ਪਤਾ ਨਹੀਂ ਤੀਹ ਵਾਟ ਦੇ ਕਰੀਬ ਦਾ ਹੈਗਾ ਇਹ। ਪਿੱਛੇ ਜਿਹੜਾ ਮੰਦਿਰ ਸੀਗਾ ਉਹਦਾ ਨਾਂ ਪੰਡਤ ਜੀ ਕਹਿੰਦੇ ਸੀਗੇ ਕਾਲੀ ਮੰਦਿਰ ਹੈ ਜੀ। ਤੇ ਇੱਥੇ ਸ਼ਿਵ ਜੀ ਦੀ ਬੜੀ ਮਾਨਤਾ ਹੈ ਜੀ। ਇੱਥੇ ਕੋਈ ਮਤਲਬ ਹੋਇਆ ਹੋਣਾ ਕੁਛ ਇਤਿਹਾਸ, ਪੰਜਾਹ ਸੱਠ ਸਾਲ ਪੁਰਾਣਾ ਮੰਦਿਰ ਹੈ ਜੀ ਇਹ। ਜੇ ਗੱਲ ਕਰੀਏ ਆਪਣੇ ਉੱਤਰਾਖੰਡ ਦੀ, ਤੇ ਉੱਤਰਾਖੰਡ ਜਿਹੜਾ ਪਹਿਲੇ ਯੂਪੀ ਦੇ ਨਾਲ ਹੀ ਮਤਲਬ ਜੁਆਇੰਟ ਵੈਂਚਰ ਸੀਗਾ ਇੱਕ ਹਿਸਾਬ ਨਾਲ, ਦੋਨੇ ਹੁੰਦੇ ਸੀਗੇ। ਤੇ ਪਹਿਲੇ ਉੱਤਰਾਖੰਡ ਨੂੰ ਉੱਤਰਾਂਚਲ ਕਿਹਾ ਜਾਂਦਾ ਸੀਗਾ। ਤੇ ਉਦੋਂ ਇੱਥੇ ਜਿਹੜੀ ਸੀਗੀਆਂ ਸੱਤ ਤੋਂ ਅੱਠ ਜਿਹੜੀਆਂ ਸੀਗੀਆਂ ਲੈਂਗੁਏਜ ਦੇ ਹਿਸਾਬ ਨਾਲ ਮੰਡਲ ਵੰਡੇ ਗਏ ਸੀਗੇ। ਜਿਵੇਂ ਉੱਤਰਾਖੰਡ 'ਚ ਤੁਹਾਨੂੰ ਮੈਂ ਦੱਸਿਆ ਹੀ ਸੀਗਾ, ਆਪਣੇ ਦੋ ਮੰਡਲ ਸੀਗੇ, ਆਪਣੇ ਗੜਵਾਲ ਮੰਡਲ ਤੇ ਕੁਮਾਊਂ ਮੰਡਲ, ਜਿੱਥੇ ਦੀਆਂ ਭਾਸ਼ਾਵਾਂ ਵੀ ਜਿਹੜੀਆਂ ਸੀਗੀਆਂ ਅੱਡ ਅੱਡ ਸੀਗੀਆਂ। ਗੜਵਾਲ ਦੇ ਵਿੱਚ ਗੜਵਾਲੀ ਬੋਲੀ ਜਾਂਦੀ, ਕੁਮਾਊਂ ਦੇ ਵਿੱਚ ਕੁਮਾਊਣੀ ਬੋਲੀ ਜਾਂਦੀ ਹੈ। ਉੱਦਾਂ ਹੀ ਇੱਥੇ ਵੀ ਲੈਂਗੁਏਜ ਡਿਵੀਜ਼ਨਸ ਨੇ, ਅਲੱਗ-ਅਲੱਗ ਮੰਡਲ ਨੇ ਯੂਪੀ ਦੇ ਵਿੱਚ। ਤੇ ਉਹ ਮੰਡਲ ਨੇ ਜਿਵੇਂ ਬ੍ਰਜ ਮੰਡਲ ਹੋ ਗਿਆ, ਆਪਣਾ ਅਵਧੀ ਮੰਡਲ ਹੋ ਗਿਆ, ਭੋਜਪੁਰੀ ਮੰਡਲ ਹੋ ਗਿਆ, ਜਿਹੜਾ ਕਿ ਈਸਟਰਨ ਪਾਰਟ 'ਚ ਬੋਲਿਆ ਜਾਂਦਾ ਹੈਗਾ ਵਾ। ਬ੍ਰਜ ਮੰਡਲ ਜਿਹੜਾ ਹੈਗਾ ਉਹ ਮੰਡਲ ਆਪਣਾ ਸਾਰਾ ਚੁਰਾਸੀ ਕੋਸ ਲੱਗਦਾ ਹੈ ਤੇ ਉਹਦਾ ਸਭ ਤੋਂ ਜ਼ਿਆਦਾ ਤਗੜਾ ਕਨੈਕਸ਼ਨ ਹੈ ਲੋਰਡ ਕ੍ਰਿਸ਼ਨਾ ਦੇ ਨਾਲ, ਹਰੀ ਦੇ ਨਾਲ। ਤੇ ਉਸ ਟਾਈਮ ਬੜੇ ਪਿਆਰੇ ਤਰੀਕੇ ਨਾਲ ਬੜੀ ਮਿੱਠੀ ਭਾਸ਼ਾ ਹੈਗੀ ਬ੍ਰਜ, ਉਹ ਬੋਲੀ ਜਾਂਦੀ ਸੀਗੀ ਕ੍ਰਿਸ਼ਨ ਜੀ ਦੇ ਟਾਈਮ ਤੇ। ਉਸ ਤੋਂ ਬਾਅਦ ਬੁੰਦੇਲੀ ਹੋ ਗਈ ਤੇ ਆਪਣੀ ਬਘੇਲੀ ਹੋ ਗਈ। ਬੁੰਦੇਲੀ ਜਿਹੜੀ ਹੈ ਉਹ ਬੁੰਦੇਲਖੰਡ ਰੀਜਨ 'ਚ ਬੇਸਿਕਲੀ ਬੋਲੀ ਜਾਂਦੀ ਹੈ ਤੇ ਬਘੇਲੀ ਹੈਗੀ ਹੈ ਉਹ ਵੀ ਉਹਦਾ ਬਾਰੇ ਆਪਾਂ ਨੂੰ ਜ਼ਿਆਦਾ ਨੌਲੇਜ ਨਹੀਂ ਹੈਗੀ, ਪਰ ਬਘੇਲੀ ਬੋਲੀ ਜਾਂਦੀ ਹੈ। ਤੇ ਇੱਕ ਹੈਗੀ ਬੇਸਿਕਲੀ ਕੌਰਵੀ, ਜਿਹਦੇ ਬਾਰੇ ਤੁਸੀਂ ਸ਼ਾਇਦ ਨਾ ਸੁਣਿਆ ਹੋਵੇ, ਪਰ ਜਦੋਂ ਮੈਂ ਪੜ੍ਹਦਾ ਹੁੰਦਾ ਸੀ ਉਦੋਂ ਮੈਨੂੰ ਪਤਾ ਲੱਗਿਆ ਸੀਗਾ ਕਿ ਕੌਰਵੀ ਭਾਸ਼ਾ ਵੀ ਬੋਲੀ ਜਾਂਦੀ ਹੈ, ਜਿਹੜੀ ਕਿ basically upper part of upper part of Uttarakhand 'ਚ ਬੋਲੀ ਜਾਂਦੀ, ਜਿਹੜੇ ਪਾਰਟ ਹਰਿਆਣਾ ਦੇ ਨਾਲ ਲੱਗਦੇ ਆ। ਤੇ basically similar touch to Haryana, ਬਸ ਉੱਦਾਂ ਹਰਿਆਣਵੀ ਵਾਲਾ ਟੱਚ ਹੈ ਕੌਰਵੀ ਦਾ। ਤੇ ਬਸ ਬੜਾ ਵਧੀਆ ਲੱਗਦਾ ਜੀ। Some part of ਕਈ ਆਪਣੇ ਹਿੱਸਿਆਂ ਦੇ ਵਿੱਚ ਬੋਲੀ ਜਾਂਦੀ ਹੈ ਕੌਰਵੀ। ਤੇ ਆਪਣੀ ਕਿੰਨੀਆਂ ਹੋ ਗਈਆਂ? ਕ- ਭੋਜਪੁਰੀ ਜਿਹੜੀ ਥੱਲੇ ਬੋਲੀ ਜਾਂਦੀ, ਗੋਂਡਾ ਵਾਲੀ ਸਾਈਡ ਹੋ ਗਿਆ, ਜਿਹੜਾ ਬਿਹਾਰ ਦੇ ਨਾਲ ਪਾਰਟ ਲੱਗ ਜਾਂਦਾ ਹੈ। ਅਵਧੀ ਜਿਹੜੀ ਆਪਣੀ ਅਯੋਧਿਆ ਵਾਲੀ ਸਾਈਡ ਬੋਲੀ ਜਾਂਦੀ ਹੈ। ਤੇ ਉਸ ਤੋਂ ਬਾਅਦ ਬ੍ਰਜ ਜਿਹੜਾ ਚੁਰਾਸੀ ਕੋਸ ਏਰੀਆ ਦੇ ਵਿੱਚ ਬੋਲੀ ਜਾਂਦੀ ਹੈ। ਬ੍ਰਜ ਭਾਸ਼ਾ ਹੀ ਬੜੀ ਮਿੱਠੀ ਹੈ ਜੀ, ਬਹੁਤ ਪਿਆਰੀ ਭਾਸ਼ਾ ਹੈ। ਜਿੱਦਾਂ ਕਹਿੰਦੇ ਕਿਆ ਹੈ ਗਈ ਹੈ, ਕਹਾਂ ਰਹਿ ਗਈ ਹੈ, ਐਡਾ ਵਧੀਆ ਤਰੀਕੇ ਨਾਲ ਬੋਲੀ ਜਾਂਦੀ ਹੈ। ਤੇ ਬ੍ਰਜ ਭਾਸ਼ਾ ਵੀ, ਇਹ ਜਿਹੜਾ ਬ੍ਰਜ ਮੰਡਲ ਹੈ ਉਹ ਸਭ ਤੋਂ ਵੱਡਾ ਮੰਡਲ ਹੈ ਯੂਪੀ ਦਾ। ਤੇ ਉਸ ਤੋਂ ਬਾਅਦ ਆਪਣੀ ਆਂਦੀ ਹੈ ਬੁੰਦੇਲੀ, ਜਿਹੜੀ ਬੁੰਦੇਲਖੰਡ ਵਾਲੀ ਸਾਈਡ ਬੋਲੀ ਜਾਂਦੀ ਹੈ। ਇੱਕ ਹੈਗੀ ਬਘੇਲੀ ਤੇ ਇੱਕ ਹੈਗੀ ਕੋਰਵੀ, ਜਿਹੜੀ ਤੁਹਾਨੂੰ ਦੱਸਿਆ ਹੀ ਹੈ। ਤੇ ਆਪਣੀ ਇਹ ਭਾਸ਼ਾਵਾਂ ਸਾਰੀਆਂ ਨੇ ਬੜੀਆਂ ਹੀ ਪਿਆਰੀਆਂ ਨੇ। ਆਪਣਾ ਦੇਸ਼ ਭਾਰਤ ਦੇ ਵਾਂਗ, ਤੇ ਭਾਰਤ ਜਿਹੜਾ ਹੈਗਾ ਇਹ ਡਾਈਵਰਸ ਕੰਟਰੀ ਹੈ। India is a diverse country, ਜਿੱਥੇ ਅਲੱਗ-ਅਲੱਗ ਭਾਸ਼ਾਵਾਂ, ਕਲਚਰ, ਟ੍ਰੈਡੀਸ਼ਨ ਤੇ ਹੋਰ ਪ੍ਰਕਾਰ ਦੀਆਂ ਐਥਨੀਸਿਟੀਆਂ ਬਿਲੋਂਗ ਕਰਦੀਆਂ ਨੇ। ਤੇ ਫਿਰ ਨਜ਼ਾਰਾ ਹੀ ਆਉਂਦਾ ਜਦੋਂ ਆਪਾਂ ਇੰਡੀਆ ਘੁੰਮਦੇ ਹਾਂ। ਇੰਡੀਆ 'ਚ ਇੰਨਾ ਕੁਝ ਹੈਗਾ, ਤੁਸੀਂ ਭਾਵੇਂ ਪੰਜਾਹ ਸਾਲ ਲਾ ਕੇ ਘੁੰਮ ਲਓ, ਤੁਸੀਂ ਨਹੀਂ ਘੁੰਮ ਸਕਦੇ, ਇਹ ਮੇਰੀ ਗਾਰੰਟੀ ਹੈ। ਇੰਡੀਆ ਬੜਾ ਹੀ ਵਾਸਟ ਹੈ ਜੀ। ਤੇ ਬਣੇ ਰਹੋ, ਬੜਾ ਵਧੀਆ ਲੱਗਦਾ ਜਦੋਂ ਆਪਾਂ ਇਹ ਸਭ ਚੀਜ਼ਾਂ ਦੇਖਦੇ ਹਾਂ। ਜਿੱਦਾਂ ਜਿੱਦਾਂ ਮੰਡਲ ਕ੍ਰੋਸ ਕਰਦੇ ਰਵਾਂਗੇ, ਉੱਦਾਂ ਉੱਦਾਂ ਭਾਸ਼ਾਵਾਂ ਤੇ ਉੱਥੇ ਦੇ ਲੋਕ, ਉਹਨਾਂ ਦੀ ਹੋਸਪਿਟੈਲਿਟੀ, ਉਹਨਾਂ ਦੀ ਹਿਊਮੈਨਿਟੀ ਸਪਰੈਡਿੰਗ, ਉਹਨਾਂ ਦੀ ਹੋਸਪਿਟੈਲਿਟੀ ਤੇ ਉਹਨਾਂ ਦਾ ਪ੍ਰੇਮ ਪ੍ਰਤੀ ਪੰਜਾਬ ਜ਼ਰੂਰ, ਉਹਨਾਂ ਦਾ ਪ੍ਰੇਮ ਭਾਵ ਪੰਜਾਬੀਆਂ ਦੇ ਪ੍ਰਤੀ ਉਹ ਜ਼ਰੂਰ ਦਿਖਾਵਾਂਗੇ। ਬਣੇ ਰਹੋ ਵਲੋਗ ਦੇ ਨਾਲ। ਹਰੀ ਬੋਲ। ਅੱਜ ਤਾਂ ਭਰਮਾ ਕੰਟੈਂਟ ਦੇਖੋ ਸੜਕਾਂ ਤਿਆਰ ਹੋਣ ਦਾ, ਸਫ਼ਰ ਦਾ, ਸਾਈਕਲ ਚਲਾਏ ਦਾ, ਤੇ ਬਸ ਇਹੀ ਹੈ ਜੀ। ਨਾ ਰਾਹ 'ਚ ਕੋਈ ਆਪਾਂ ਨੂੰ ਕੋਈ ਗੁਰੂ ਘਰ ਦੇਖਣ ਨੂੰ ਮਿਲਿਆ, ਨਾ ਕੋਈ ਆਪਾਂ ਨੂੰ ਵਧੀਆ ਫੀਲਡ ਦੇਖਣ ਨੂੰ ਮਿਲੀ ਹੈ, ਨਾ ਹੀ ਆਪਾਂ ਨੂੰ ਅੱਜ ਕੋਈ ਵਧੀਆ ਜਿਹਾ ਮੰਦਿਰ ਦੇਖਣ ਨੂੰ ਮਿਲਿਆ। ਵੈਸੇ ਤਾਂ ਕੋਈ ਇੱਕ ਅੱਧੇ ਮੰਦਿਰ ਆਏ ਨੇ ਵਿਚਕਾਰ, ਪਰ ਉਹ ਵੀ ਹੁਣ ਆਪਾਂ ਜਿੰਨਾ ਸੀਗਾ ਕੈਪਚਰ ਕਰਨ ਦੀ ਕੋਸ਼ਿਸ਼ ਕਰੀ ਹੈ। ਤੇ ਹੁਣ ਇੱਕ ਫੀਲਡ ਜੀ ਮਿਲੀ ਆ, ਪਤਾ ਨਹੀਂ ਕਿਸ ਚੀਜ਼ ਦੀ ਫੀਲਡ ਹੈ, ਫੁੱਲ ਜੇ ਲੱਗੇ ਹੋਏ ਨੇ, ਆਓ ਦਿਖਾਈਏ। ਇਹ ਜੀ ਗੁਲਾਬ ਦੇ ਫੁੱਲਾਂ ਦੀ ਫੀਲਡ ਹੈ ਜੀ, ਤੇ ਫੁੱਲ ਵੀ ਗੁਲਾਬ ਦੇ ਤੇ ਰੰਗ ਵੀ ਗੁਲਾਬੀ ਏ। ਵਧੀਆ ਲੱਗ ਰਿਹਾ ਫੀਲਡ ਜੀ ਦੇਖ ਕੇ। ਤੇ ਇੱਧਰ ਆਪਣਾ ਝੋਨਾ ਲੱਗਿਆ, ਉਹ ਝੋਨਾ ਕਹਿ ਰਹੇ ਆ ਜੀ, ਆਪਣਾ ਫੁੱਲ ਲੱਗੇ ਹੋਏ ਆ ਜੀ। है जी।
बढ़िया है, बढ़िया।
बढ़िया है।
हाँ।
और फिर ब्रज भाषा से, ब्रज ब्रज से हो आप, ब्रज डिवीजन।
हाँ, मैं अवधी से हूँ, मैं मेरा प्रयाग, हाँ प्रयागराज।
कुछ ब्रज भाषा हमारे दर्शकों को बताएं। अवधि है आपके, अवधि बोल दीजिए।
और का हाल बा, सब ठीक बा ना?
आ, ये थोड़ी सी भोजपुरी के साथ मिलती है।
अवधी भोजपुरी एक ही है।
अवधी भोजपुरी एक ही है, वैसे थोड़ा फर्क तो होगा।
और का हाल बा, कहाँ से आवता भाई?
कैसन बा, का हाल बा, कैसन हा,
कैसे ना? हा आ, बा भोजपुरी हो गया।
कैसन बा भोजपुरी हो गया, कैसन हा अवधी हो गया।
हाँ, कैसन आहा। हाँ, कैसे आदमी।
अच्छा अच्छा जी। और कुछ प्यारा सा बोल के दिखाएं हमारे दर्शकों को, सुन सुनना चाहते हैं वो अवधी भाषा।
भैया हमरे किए जितना देखा था हमरे गांव देश प्रतापगढ़ इलाहाबाद जे के भैया के चैनल के सब्सक्राइब करा और वीडियो को लाइक करें, शेयर ज़्यादा से ज़्यादा, कमेंट एक प्यारा सा कह दे जाए भैया। हरे बहुत मेहनत करता है भैया हरे।
ਹੂੰ
ठीक, राधे राधे।
ਰਾਧੇ ਰਾਧੇ, ਜੈ ਸ਼੍ਰੀ ਸ਼ਾਮ, ਹਰੇ ਕ੍ਰਿਸ਼ਨਾ। ਤੇ ਆਪਣਾ ਬਾਈ ਹੈ ਜੀ, ਆਪਾਂ ਨੂੰ ਮਿਲਿਆ, ਇਹ ਅਵਧ ਡਿਵੀਜ਼ਨ ਤੋਂ ਬਿਲੋਂਗ ਕਰਦਾ। ਜਿੱਦਾਂ ਮੈਂ ਪਿੱਛੇ ਦੱਸਦਾ ਆ ਰਿਹਾ ਸੀਗਾ, ਬੜੀਆਂ ਡਿਵੀਜ਼ਨਾਂ ਨੇ, ਬੜੇ ਮੰਡਲ ਨੇ ਯੂਪੀ ਦੇ ਵਿੱਚ, ਉੱਤਰਾਖੰਡ ਦੀ ਤਰ੍ਹਾਂ ਉੱਦਾਂ ਹੀ ਪੰਜਾਬ ਦੇ ਵਿੱਚ ਨੇ, ਜਿੱਦਾਂ ਦੁਆਬਾ ਮਾਲਵਾ ਹੋ ਗਿਆ ਆਪਣਾ, ਮਾਝਾ ਹੋ ਗਿਆ, ਉੱਦਾਂ ਫਿਰ ਹੋਰ ਵੀ ਲੱਗ ਜਾਂਦੇ ਨੇ, ਪੁਆਧ ਵੀ ਲੱਗਦਾ ਆਪਣਾ। ਜੇ ਪਾਕਿਸਤਾਨ ਵੱਲ ਵਗ ਜਾਈਏ ਤਾਂ ਹੁਸੈਨਪੁਰੀ ਹੈ, ਝੰਗ ਹੈ, ਮੁਲਤਾਨੀ ਹੈ, ਸਰੈਕੀ ਹੈ, ਚਨਿਓਟੀ ਹੈ, ਬੜੇ ਨੇ। ਉੱਦਾਂ ਹੀ ਇੱਥੇ ਅਵਧ ਹੈ, ਬ੍ਰਜ ਹੈ, ਬੁੰਦੇਲਖੰਡੀ ਹੈ, ਬਘੇਲੀ ਵੀ ਪੜਤੀ ਹੈ और अपना भोजपुरी भी है और
नहीं, भोजपुरी और अवधी।
ब्रज की भी हो गई, बुंदेलखंड में बुंदेली भी तो बोलते हैं, बघेली हो गई और भोजपुरी भी हो गई और कौरवी भी बोलते हैं यहाँ पर कई इलाके में।
हाँ, ब्रश। हाँ हाँ। हम्म। नहीं, हमारे उधर नहीं बोलते।
ਹਾਂ, ਤੇ ਫਿਰ ਬੜਾ ਚੰਗਾ ਲੱਗਦਾ ਜੀ। ਹੁਣ ਆ ਬਾਈ ਆਪਦੀ ਭਾਸ਼ਾ 'ਚ ਆਪਣੀ ਮਿੱਠੀ ਮਿੱਠੀ ਬੋਲੀ ਹੈ ਜੀ, ਥੋੜੀ ਭੋਜਪੁਰੀ ਨਾਲ ਮੈਚ ਜੀ ਕਰਦੀ ਹੈ, ਪਰ ਵਧੀਆ ਲੱਗਦਾ ਜਦੋਂ ਸੁਣਦੇ ਆ ਜੀ। ਬਹੁਤ ਧੰਨਵਾਦ ਜੀ ਆਪਕਾ, ਚੰਗਾ ਲੱਗਾ ਮਿਲ ਕੇ। ਸੜਕ ਬਣਨ ਦਾ ਫਾਇਦਾ ਕਿ ਪੱਕਾ ਰੋਡ ਬਾਅਦ ਚੋਂ ਮਿਲੂਗਾ, ਪਰ ਸੜਕ ਬਣਦਿਆਂ ਦੇ ਅੱਜ ਦਾ ਫਾਇਦਾ ਕਿ ਮਿੱਟੋ ਮਿੱਟੀ ਕੰਮ ਹੋ ਗਿਆ ਜੀ, ਮਿਟਿਓ ਮਠਿਆਈ ਕੰਮ। ਆ ਚੈੱਕ ਕਰੋ ਜੀ, ਸਾਰੇ ਕੱਪੜੇ ਲਿਬੜ ਗਏ। ਜਿਹੜੀ ਸ਼ਰਟ ਲਸ਼ਕੋਰੇ ਮਾਰਦੀ ਸੀ ਉਹ ਹੁਣ ਲਫੇੜੇ ਮਾਰੂਗੀ, ਕਿਉਂਕਿ ਮਿਟਿਓ ਮਿੱਟੀ ਕੰਮ ਸਾਰੇ ਦਾ ਸਾਰਾ ਕਰਤਾ ਸੀ। ਤੇ ਹਵਾ ਵੀ ਇੱਕ ਉਲਟੀ ਚੱਲ ਰਹੀ ਹੈ, ਸਿੱਧਾ ਮੂੰਹ ਤੇ ਵੱਜਦੀ ਹੈ ਜੀ। ਪਤਾ ਨਹੀਂ ਕਾਹਦੀ ਦੁਸ਼ਮਣੀ ਹੈ ਹਵਾ ਦੀ ਸਾਡੇ ਨਾਲ। ਅਸੀਂ ਵੀ ਕਹਿੰਦੇ ਆ ਚੱਲ ਪਈ ਆ, ਕਈ ਵਾਰੀ ਘੁੰਮ ਕੇ ਪਿੱਛੋਂ ਦੀ ਵੱਜ ਜੀ ਤੇ ਆਪਾਂ ਫਿਰ ਸਾਈਕਲ ਥੋੜਾ ਜਿਹਾ ਤੇਜ਼ ਕਰ ਲਿਆ ਕਰਾਂਗੇ। ਅੱਗੇ ਸ਼ਹਿਰ ਆ ਗਿਆ ਜੀ ਆਪਣਾ ਸਿਕੰਦਰਾ ਗਾਉਂ, ਤੇ ਉਹਦੇ ਪਹਿਲੇ ਪੰਪ ਤੋਂ ਪਾਣੀ ਭਰ ਲਿਆ because hydrating is more. ਸ਼ਹਿਰ ਸਿਕੰਦਰਾ ਗਾਉਂ ਤੋਂ ਪਹਿਲੇ ਨਾਲਾ ਜੀ, ਤੇ ਆ ਪੀਪੀਆਂ ਪੀਪੀਆਂ ਵਾਲੇ ਜਮਾਂ ਚੰਨ ਚਾੜਨਗੇ ਕਿਸੇ ਦਿਨ, ਪੀ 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 ਕਰਦੇ ਐ। ਪਹੁੰਚ ਗਏ ਜੀ ਇਹ ਸ਼ਹਿਰ ਦੇ ਵਿੱਚ। ਸ਼ਹਿਰ ਦਾ ਨਾਮ ਹੈ ਜੀ ਸਿਕੰਦਰਾ ਰਾਓ ਗਾਉਂ, ਜਿਹੜਾ ਮਰਜ਼ੀ ਲਾ ਲਓ ਨਾਂ ਇਹਦੇ, ਇੱਥੇ ਦੇ ਹੋਰ ਜਿਹੀ ਨੇ ਨਾਮ ਕਿ ਨਹੀਂ, ਆਪਣੇ ਕੋਲ ਨਾਮ ਯਾਦ ਨਹੀਂ ਹੁੰਦੇ ਇੱਥੇ ਦੇ।
ਇੱਥੋਂ ਦੇ ਜਦੋਂ ਦੇ ਆਪਾਂ ਯੂਪੀ 'ਚ ਐਂਟਰ ਹੋਏ ਨਾ, ਉਦੋਂ ਦੇ ਇੱਥੋਂ ਦੇ ਨਾਮ ਬੜੇ ਬੱਲੇ ਬੱਲੇ ਆ। ਇੱਕ ਦੂਜੇ ਨੂੰ ਪੁੱਛਣਾ ਪੈਂਦਾ ਵੀ ਇਹਦਾ ਨਾਮ ਕੀ ਹੈ ਬਈ, ਦੱਸੀ ਯਾਰ।
ਜਿੱਦਾਂ ਉਹ ਪਿੱਛੇ ਪਿੰਡ 'ਚ ਆਇਆ ਸੀਗਾ ਆਪਣਾ ਬਦਿਆਊਂ, ਬਦਿਆਊਂ, ਉਹ ਸਾਡੇ ਕੋਲ ਬੋਲਿਆ ਨਹੀਂ ਜਾ ਰਿਹਾ ਸੀ, ਬਦਿਆਊਂ ਐ ਬਦਿਆਊਂ ਐ ਕੀ ਬਦਿਆਊਂ ਯੂੰ ਯਾਊਂ, ਆਪਾਂ ਨੂੰ ਸਮਝ ਨਹੀਂ ਆਇਆ ਕੁਛ।
ਬਜਾਊਂ ਵਧੀਆ।
ਤੇ ਸੱਚ ਪੁੱਛੋ ਤਾਂ ਮੈਂ ਅੱਜ ਜਿਹੜੀ ਵੀਡੀਓ ਬਣਾਈ ਆ, ਜਿਹੜਾ ਅੱਜ ਦਾ ਬਲੌਗ ਦਾ ਥੋੜੇ ਥੋੜੇ ਕਲਿੱਪਾਂ ਲਈਆਂ ਨੇ, ਤੇ ਬਈ ਮੈਂ ਇੱਕ ਵਾਰੀ ਤਾਂ ਪੁੱਛਿਆ ਸੀਗਾ, ਇੱਕ ਵਾਰੀ ਪੁੱਛਣ ਤੇ ਫਿਰ ਮੈਂ ਦਸ ਦਸ ਵਾਰੀ ਬਾਈ ਨੂੰ ਹੋਰ ਪੁੱਛਿਆ ਇਹ ਕਿਹੜਾ ਪਿੰਡ ਹੈ।
ਕਿਹੜਾ ਪਿੰਡ ਭੁੱਲ ਜਾਂਦੇ।
ਭੁੱਲ ਜਾਂਦਾ ਨਾ ਬੰਦਾ, ਭੁੱਲ ਜਾਂਦਾ।
ਤੇ ਮੈਂ ਵੀ ਬਾਰ-ਬਾਰ ਉਹੀ ਕਹੀ ਜਾਂਦਾ ਸੀ ਬਦਿਆਊਂ ਬਦਿਆਊਂ ਬਦਿਆਊਂ, ਹੁਣ ਪੱਕਾ ਪਤਾ ਲੱਗ ਗਿਆ ਉਹ ਪਿੰਡ ਦਾ ਨਾਮ ਹੈ ਜੀ ਬਦਿਆਊਂ। ਰਾਤ ਦਾ ਟਾਈਮ ਤੇ ਹੁਣ ਓਡੋਮੋਸ ਲੈਣ ਲਈ ਬਿੱਟੂ ਤਿਆਰ ਹੋ ਗਿਆ, ਕਿਉਂਕਿ ਰਾਤ ਨੂੰ ਆਪਣੇ ਮੱਛਰ ਬਹੁਤ ਲੜਦੇ ਆ। ਆਪਾਂ ਤਾਂ ਹੈਗੇ ਵੀ ਓ ਪੋਜ਼ਿਟਿਵ ਵਾਲੇ ਆ, ਮਿੱਠੇ ਖੂਨ ਵਾਲੇ, ਤਾਂ ਜ਼ਿਆਦਾ ਹੀ ਲੜਦੇ ਆ ਜੀ। इससे बड़ी वाली दीजिए।
ਬੜੀ ਬੜੀ ਹੋਈ ਹੈ।
कितने वाली है जी? ये फिर चार पाँच दे दो, तीन चार दे दो जी।
किस हिसाब से करते हैं? हाँ जी, नाइट स्टिक बैठेंगे ना।
कोई है जगह तो नाइट स्टे की हमें दे दो, आज सो जाएंगे। है जगह तो सो जाएंगे।
ऐसे में सो जाते हैं हम जब हेड लगा ना रोड पे जाते हैं।
ਰਾਤ ਦਾ ਟਾਈਮ ਹੋ ਗਿਆ ਤੇ ਹੁਣ ਸਟੇ ਲੱਭਦੇ ਪਏ ਆ। ਮੋਸਟ ਪ੍ਰੋਬੇਬਲੀ ਟੈਂਟ ਹੀ ਲਾਵਾਂਗੇ। ਤੇ ਬਾਕੀ ਸਾਈਕਲ 'ਚ ਮਾੜੀ ਦਿੱਕਤ ਆ ਗਈ, ਥੋੜਾ ਟੇਢਾ ਮੇਢਾ ਜਿਹਾ ਚੱਲਦਾ ਪਿਆ। ਤੇ ਅਸੀਂ ਅੱਜ ਰਾਤ ਵਾਸਤੇ ਮੱਛਰ ਭਜਾਊ ਜੰਤਰ ਵੀ ਲੈ ਲਿਆ, ਜਿਹੜਾ ਕਿ ਆਪਣੇ ਪਿੰਡੇ ਤੇ ਲਾ ਕੇ ਰਾਤ ਨੂੰ ਪੈ ਜਾਈਏ ਤਾਂ ਮੱਛਰ ਜੋ ਲਾਣ ਲੜਨ। ਇੱਧਰ ਜੀ ਪੈਲਸ ਦੇ ਵਿੱਚ ਕੈਂਪਿੰਗ ਦੀ ਜਗ੍ਹਾ ਪੁੱਛਣ ਆਏ ਆ, ਕੀ ਪਤਾ ਮਿਲ ਜੇ। ਫਿਰ ਉਹੀ ਗੱਲਾਂ ਹੁੰਦੀਆਂ ਨੇ ਜੀ ਕਿ ਜੇ ਗੱਲਬਾਤ ਕਰੋ ਤਾਂ ਸਾਰਾ ਕੁਝ ਪੋਸੀਬਲ ਹੁੰਦਾ ਹੈ। ਇੰਨਾ ਵਧੀਆ ਰਿਜ਼ੋਰਟ ਹੈ ਜੀ ਇਹ। ਤੇ ਫਿਰ ਨੀਸ਼ੂ ਜਦੋਂ ਗੱਲ ਕਰੇ ਕੋਈ ਮਨਾ ਮੇਰੇ ਹਿਸਾਬ ਨਾਲ ਨਹੀਂ ਕਰ ਪਾਉਂਦਾ। ਇੰਨੀ ਕੁ ਤਾਂ ਥੋੜੀ ਆਪਣੀ ਉਹਦੇ 'ਚ ਵੀ ਵਧੀਆ ਪਾਵਰ ਹੈਗੀ। ਐਡਾ ਵੱਡਾ ਰਿਜ਼ੋਰਟ, ਮਾਲਕ ਨਾਲ ਗੱਲ ਕਰੀ ਮੈਂ ਸਿੱਧੀ ਗੱਲ, ਮੈਂ ਕਿਹਾ ਜੀ ਆਪਾਂ ਅੱਜ ਅੱਜ ਸਟੇ ਕਰ ਲਈਏ ਜੀ, ਤੇ ਪਤਾ ਨਹੀਂ ਆਪਣੀ ਆਵਾਜ਼ 'ਚ ਹੀ ਇਦਾਂ ਦਾ ਕੁਝ ਹੈਗਾ, ਤੇ ਉਹ ਕਹਿੰਦੇ ਇੱਥੇ ਸਟੇ ਕਰ ਲਓ ਜੀ। ਤੇ ਬੜੀ ਮਾਣ ਵਾਲੀ ਗੱਲ ਹੈ ਜੀ, ਇੱਕ ਪਰਮਾਤਮਾ ਨੇ ਵਧੀਆ ਆਪਣੀ ਸਕਿੱਲ ਦਿੱਤੀ ਕਮਿਊਨੀਕੇਸ਼ਨ, ਤੇ ਉਹ ਕਹਿੰਦੇ ਆਰਾਮ ਨਾਲ ਤੁਸੀਂ ਇੱਥੇ ਸਟੇ ਕਰੋ, ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਜਾਓ, ਦੋ ਦਿਨ ਲਾਓ, ਤਿੰਨ ਦਿਨ ਲਾਓ, ਕੋਈ ਦਿੱਕਤ ਨਹੀਂ ਹੈਗੀ। ਰੂਮ ਹੈਗੇ, ਰੂਮ 'ਚ ਪੈਣਾ ਰੂਮ 'ਚ ਪੈ ਜਿਓ, ਕੈਂਪ ਲਾਣਾ ਕੈਂਪ ਲਾ ਲਿਓ, ਆਹ ਥਾਂ ਕੈਂਪ ਲਾਉਣ ਵਾਸਤੇ, ਤੇ ਬਾਥਰੂਮ ਵਗੈਰਾ ਸਾਰਾ ਕੁਝ ਉਹਨਾਂ ਨੇ ਸਾਨੂੰ ਦੇ ਦਿੱਤਾ। ਬਸ ਇੱਕ ਗੱਲ ਕਰਨ ਦੀ ਘੋਲ ਹੁੰਦੀ, ਥੋੜੀ ਜਿਹੀ ਹਿੰਮਤ ਦਿਖਾਉਣ ਦੀ ਘੋਲ ਹੁੰਦੀ ਹੈ, ਤੇ ਵਧੀਆ ਲੱਗਦਾ ਜੀ ਜਦੋਂ ਇੱਦਾਂ ਆਪਾਂ ਕਿਸੇ ਨਾਲ ਗੱਲਬਾਤ ਕਰਦੇ ਆ ਤੇ ਉਹ ਬੰਦਾ ਅੱਗੋਂ ਹੱਸ ਕੇ ਹਾਂ 'ਚ ਜਵਾਬ ਦਿੰਦਾ, ਤੇ ਬੜਾ ਵਧੀਆ ਲੱਗਦਾ ਜੀ। ਤਕਰੀਬਨ ਇਸ ਟਾਈਮ ਮਥੁਰਾ ਇੱਥੋਂ ਦੀ ਕਿੰਨਾ ਹੈਗਾ ਬਿੱਟੂ?
तिहत्तर किलोमीटर वृंदावन चेक करें।
ਤਿਹੱਤਰ, ਵਰਿੰਦਾਵਨ ਤਿਹੱਤਰ ਕਿਲੋਮੀਟਰ, ਵਰਿੰਦਾਵਨ ਤਿਹੱਤਰ ਕਿਲੋਮੀਟਰ ਰਹਿ ਗਿਆ, ਤੇ ਆਪਣਾ ਮਥੁਰਾ ਉਹੀ ਘੱਟ ਵੱਧ ਥੋੜਾ ਜਿਹਾ ਪੰਜ ਸੱਤ ਦਸ ਕਿਲੋਮੀਟਰ ਵੱਧ ਲਾ ਲਓ, ਪੰਜ ਸੱਤ ਦਸ ਕਿਲੋਮੀਟਰ ਘੱਟ ਲਾ ਲਓ, ਤੇ ਇੰਨਾ ਕੁ ਰਹਿ ਗਿਆ ਹੋਣਾ।
हाँ।
ਤੇ ਹੁਣ ਕੱਲ ਜਿਹੜਾ ਹੈਗਾ ਅਸੀਂ ਮਾੜਾ ਮੋਟਾ ਵਰਿੰਦਾਵਨ ਦੇ ਆਸੇ-ਪਾਸੇ ਕਈ ਮੰਦਿਰ ਨੇ, ਉੱਥੇ ਤੱਕ ਪਹੁੰਚ ਜਾਂਗੇ, ਤੇ ਉੱਥੇ ਤੇ ਉੱਥੇ ਤੱਕ ਪਹੁੰਚ ਕੇ ਅਸੀਂ ਤੁਹਾਨੂੰ ਮੰਦਿਰ ਦਿਖਾਵਾਂਗੇ। ਉੱਥੇ ਦੇ ਕੋਈ ਵਧੀਆ ਜਿਹਾ ਇਤਿਹਾਸਿਕ ਮੰਦਿਰ ਆਪਾਂ ਲੱਭ ਕੇ ਤੁਹਾਡੀ ਸਕਰੀਨ ਤੇ ਪੇਸ਼ ਕਰਾਂਗੇ। ਤਦ ਤੱਕ ਲਈ ਬਣੇ ਰਹੋ। ਤੇ ਹੁਣ ਅਸੀਂ ਇੱਥੇ ਕੈਂਪ ਲਾਉਂਦੇ ਆ ਜਾਂ ਉਹ ਪੈਂਦੇ ਆ, ਦੇਖਦੇ ਆ ਕੀ ਬਣਦਾ। ਸਾਈਕਲ ਸਾਡੇ ਉਹ ਖੜੇ, ਤੇ ਬਿੱਟੂ ਹਰਪਾਲ, ਸੰਦੀਪ ਤੇ ਹਰਪਾਲ ਥੋੜਾ ਅੱਗੇ ਜਾ ਵੜੇ ਨੇ, ਦੋ ਚਾਰ ਮਿੰਟ ਤੱਕ ਵਾਪਸ ਆਉਂਦੇ ਆ, ਫਿਰ ਉਹਨਾਂ ਨਾਲ ਵੀ ਜਿਹੜਾ ਹੈਗਾ ਵਾਰਤਾਲਾਪ ਕਰਕੇ ਅੰਦਰ ਅਸੀਂ ਟੈਂਟ ਲਾਉਣ ਦਾ ਜੁਗਾੜ ਪੱਕਾ ਕਰਦੇ ਹਾਂ ਜੀ। ਚਲੋ ਜੀ ਰਿਜ਼ੋਰਟ ਵੱਲ ਲੈ ਚੱਲੀਏ ਸਾਈਕਲਾਂ, ਤੇ ਅੰਦਰ ਹੁਣ ਦੇਖਦੇ ਹਾਂ ਕੈਂਪ ਲੱਗਦਾ ਜਾਂ ਕੀ ਲੱਗਦਾ, ਜੋ ਵੀ ਲੱਗੇਗਾ ਲਾ ਦਿਆਂਗੇ। ਇਹ ਤਾਂ ਐਂ ਲੱਗਦਾ ਜਿਵੇਂ ਕੋਈ ਤਗੜੀ ਪਾਰਟੀ ਦਾ ਫਾਰਮ ਹਾਊਸ ਹੈ ਤੇ ਉਹ ਨੇ ਰੱਖਿਆ ਹੋਇਆ, ਕਈ ਇੰਜੋਇਮੈਂਟ ਕਰ ਲਈ ਆਪਣੇ ਯਾਰਾਂ ਦੋਸਤਾਂ ਨਾਲ, ਕੋਈ ਪਾਰਟੀ ਕਿੱਟੀ ਪਾਰਟੀ ਹੋ ਗਈ ਜਾਂ ਕਿਸੇ ਪ੍ਰਕਾਰ ਦਾ ਕੋਈ ਵਧੀਆ ਜਿਹਾ ਆਪਣਾ ਵੈਡਿੰਗ ਇਵੈਂਟ ਹੋ ਗਿਆ, ਕੁਝ ਹੋ ਗਿਆ, ਇਦਾਂ ਦੇ ਵਾਸਤੇ ਬਾਈ ਨੇ ਇਹ ਤਿਆਰ ਕਰਿਆ ਹੋਇਆ। ਤੇ ਆਪਾਂ ਆ ਗਏ ਆ, ਆਪਣੇ ਕੱਪੜੇ ਵਗੈਰਾ ਧੋ ਲਈਏ ਮਾੜੇ ਮੋਟੇ ਤੇ ਨਹਾ ਵੀ ਲਈਏ ਜੀ। ਦੋ ਦੋ ਵਾਰੀ ਨਹਾ ਲੈਂਦੇ ਆ ਜੀ ਦਿਨ 'ਚ, ਕਈ ਵਾਰੀ ਇਹੋ ਜਿਹੇ ਦਿਨ ਆ ਜਾਂਦੇ ਆ ਜੀ।
ਸਾਬਣ ਤਾਂ ਇਹ ਅਸੀਂ ਪਹਿਲੀ ਵਾਰੀ ਦੇਖਿਆ ਜੀ, ਅਬ ਜ਼ਿਆਦਾ ਦਮਦਾਰ ਹੈ ਜੀ। ਬਦੀਸ਼ਾ ਵਾਈਟ ਡਿਟਰਜੈਂਟ ਕੇਕ ਹੈ ਜੀ। ਮੱਛਰਾਂ ਦਾ ਪੱਕੋ ਪੱਕਾ ਬੰਦੋਬਸਤ ਆਹੀ ਹੈ, ਜੇ ਕੰਮ ਕਰ ਜੇ ਤਾਂ ਠੀਕ ਹੈ, ਜੇ ਨਾ ਕਰੇ ਤਾਂ ਤਾਂ ਵੀ ਠੀਕ ਹੈ ਜੀ। ਪੈਣਾ ਤਾਂ ਪੈਣਾ ਹੀ ਹੈ ਜੀ। ਓਡੋਮੋਸ ਵਿੱਚ ਲੈ ਲਈ ਹੈ, ਉਹਦੇ ਤੇ ਮੈਨੂੰ ਵਿਸ਼ਵਾਸ ਹੈ ਨਹੀਂਗਾ। ਚਲੋ ਦਿਖਾ ਦਿੰਦੇ ਆ ਜੀ ਸਾਰੇ ਪਾਸੇ। ਕੰਮ ਚੰਗਾ ਹੀ ਕਰਤਾ ਅਗਰਬੱਤੀਆਂ ਵਾਲਾ। ਮੈਂ ਜਿੰਨੀਆਂ ਸੀਗੀਆਂ ਸਾਰੀਆਂ ਹੀ ਲਾਤੀਆਂ। ਮੈਂ ਕਿਹਾ ਦੇਖੀਏ ਕੀ ਬਣਦਾ। ਮੱਛਰ ਕਿਉਂਕਿ ਬਹੁਤ ਜ਼ਿਆਦਾ ਹੈਗਾ। ਮੱਛਰ ਵੀ ਜਿਹੜਾ ਇੱਥੇ ਹੈਗਾ ਉਹ ਕਬੂਤਰਾਂ ਵਰਗਾ ਮੱਛਰ ਹੈ, ਤੇ ਕਈ ਵਾਰੀ ਡੱਡੂ ਵਾਂਗੂ ਟੱਪੇ ਵੀ ਖਾ ਜਾਂਦਾ, ਤੇ ਜਦੋਂ ਪੈਂਦਾ ਹੈ ਨਾ ਉਹ ਵੜਦਾ ਵੀ ਮਧੂ ਮੱਖੀਆਂ ਆ ਗਏ ਜੀ। ਰਾਤ ਦਾ ਟਾਈਮ ਇੱਕ ਵੱਜ ਗਿਆ ਤੇ ਇੱਕ ਵਜੇ ਐਂਡਿੰਗ ਜਿਹੜੀ ਹੈ ਮੈਂ ਕਰ ਰਿਹਾ, ਤੇ ਕੋਸ਼ਿਸ਼ ਇਹੀ ਹੈ ਕਿ ਕੋਈ ਉੱਠੇ ਨਾ। ਜੇ ਬਾਕੀ ਇਹੀ ਗੱਲ ਕਰਨੀ ਸੀ, ਜੇ ਵਲੋਗ ਵਧੀਆ ਲੱਗਿਆ ਤਾਂ ਲਾਈਕ ਕਰ ਦੇਣਾ, ਜ਼ਿਆਦਾ ਵਧੀਆ ਲੱਗਿਆ ਤਾਂ ਸਬਸਕ੍ਰਾਈਬ ਕਰ ਦੇਣਾ। ਵਲੋਗ ਪਲੀਜ਼ ਲਾਈਕ ਕਰ ਦਿਆ ਕਰੋ, ਵਿਊ ਆ ਜਾਂਦੇ ਆ ਪਰ ਲਾਈਕ ਨਹੀਂ ਹੁੰਦਾ, ਤੇ ਤਾਂ ਕਰਕੇ ਥੋੜ੍ਹਾ ਜਿਹਾ ਅਜੀਬ ਲੱਗਦਾ। ਜੇ ਚੰਗਾ ਲੱਗੇ ਤਾਂ ਲਾਈਕ ਜ਼ਰੂਰ ਕਰਨਾ, ਅਗਰ ਵਲੋਗ ਜ਼ਿਆਦਾ ਵਧੀਆ ਲੱਗੇ ਤਾਂ ਸਬਸਕ੍ਰਾਈਬ ਕਰਨਾ। ਬਣੇ ਰਹੋ ਵਲੋਗ ਦੇ ਨਾਲ। ਇੱਕ ਹੋਰ ਨਵੇਂ ਦਿਨ, ਇੱਕ ਹੋਰ ਨਵੀਂ ਫਰੈਸ਼ ਜਰਨੀ ਦੇ ਵਿੱਚ ਮਿਲਾਂਗੇ ਕੱਲ੍ਹ ਫਿਰ ਇੱਕ ਹੋਰ ਨਵੇਂ ਵਲੋਗ ਦੇ ਨਾਲ। ਅੱਜ ਦੇ ਲਈ ਬਸ ਇੰਨਾ ਹੀ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਬਾਏ, ਰੱਬ ਰਾਖਾ, ਚੜ੍ਹਦੀ ਕਲਾ।